ਦੀ ਮੀਟਿੰਗ ਆ ਮੁੱਖ ਮੰਤਰੀ ਸਾਹਿਬ ਨਾਲ ਹੋਈ ਹੈ ਸਾਡੀ ਵੱਡੇ ਮਹੱਤਵਪੂਰਨ ਇਸ਼ੂ ਦੇ ਉੱਤੇ ਹੋਈ ਹੈ ਤਕਰੀਬਨ 3 3.5 ਘੰਟੇ ਸਾਢੇ ਤੇ ਇਹ ਖੇਤੀ ਲੀਤੀ ਹੈ ਜਿਹਦੇ ਜਿਹਨੇ ਮਤਲਬ ਸਾਰੇ ਸਮਾਜ ਦੇ ਮਸਲਾ ਨੂੰ ਸਮੇਟਣਾ ਹੈ ਜਿਹਦੇ ਬਹੁਤ ਵੱਡੀਆਂ ਗੱਲਾਂ ਸੀਗੀਆਂ ਉਹਤੇ ਅਸੀਂ 3 ਘੰਟੇ ਚਰਚਾ ਕੀਤੀ ਹੈ ਸਾਡੇ ਮੰਗ ਪੱਤਰ ਤੇ ਇੱਕ ਇੱਕ ਮੰਗ ਪੜ੍ਹ ਕੇ ਉਹਤੇ ਚਰਚਾ ਹੋਈ ਹੈ ਸਰਕਾਰ ਨੇ ਆਪਦੇ ਜਵਾਬ ਦਿੱਤੇ ਨੇ ਅਸੀਂ ਆਪਦੇ ਸਵਾਲ ਕੀਤੇ ਨੇ ਇਹ ਤੇ ਬੜੀ ਚਰਚਾ ਹੋਈ ਅਸੀਂ ਇਹ ਮੰਗ ਵੀ ਕੀਤੀ ਸਰਕਾਰ ਤੋਂ ਵੀ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਸਟੇਟਮੈਂਟ ਹੈ ਵੀ ਖੇਤੀ ਨੀਤੀ ਦਾ ਖਰੜਾ ਤਿਆਰ ਹੋ ਗਿਆ ਅਸੀਂ ਛੇਤੀ ਵਿਚਾਰ ਕਰਕੇ ਉਹਨੂੰ ਇੰਪਲੀਮੈਂਟ ਕਰਾਂਗੇ ਜਿੱਥੇ ਬੰਦਿਆਂ ਨਾਲ ਰੈਲਾਵਾਂਗੇ ਮਾਰਾ ਨਾਲ ਰੈਲਾਵਾਂਗੇ ਵੀ ਉਹ ਖਰੜਾ ਸਾਨੂੰ ਦੱਸਿਆ ਜਾਵੇ ਵੀ ਸਾਨੂੰ ਉਹ ਕਦੋਂ ਤੱਕ ਮਿਲ ਸਕਦਾ ਉਹ ਖਰੜਾ ਉਹਨਾਂ ਦਾ ਜੇ ਦੱਸਿਆ ਵੀ ਇਹ 1600 ਸਫੇ ਦਾ ਖਰੜਾ ਇਹ 3 ਸਤੰਬਰ ਤੱਕ ਫਾਈਨਲ ਕਰਕੇ ਅਸੀਂ ਤੁਹਾਡੇ ਤੁਹਾਨੂੰ ਦੇ ਦਾਂਗੇ ਤੇ ਫਿਰ ਇਹ ਤੇ ਆਪਾਂ ਚਰਚਾ ਕਰਕੇ ਕੋਈ ਨਾ ਕੋਈ ਟਾਈਮ ਰੱਖ ਕੇ ਇਹ ਤੇ ਮੀਟਿੰਗ ਲਾਵਾਂਗੇ ਅਸੀਂ ਇਹ ਸਮਝਦੇ ਆਂ ਵੀ ਜਿਹੜੇ ਮਨੋਰਥ ਨੂੰ ਲੈ ਕੇ ਅਸੀਂ ਇਹ ਮੋਰਚਾ ਲਾਇਆ ਸੀ ਸਾਨੂੰ ਪਤਾ ਸੀ ਵੀ ਇਹ ਗੱਲ ਵੱਡੀ ਹੈ ਕੋਈ ਐ ਨਹੀਂ ਵੀ ਗੜੇਮਾਰੀ ਦਾ ਮਾਮਲਾ ਲੈਣ ਆਏ ਆ ਅਸੀਂ ਜਾਂ ਕੋਈ ਹੋਰ ਕਿਸੇ ਗੱਲ ਤੇ ਆਏ ਆ ਅਸੀਂ ਵੀ ਉਹ ਅੱਜੀ ਬਣਾ ਕੇ ਜਾਣੀ ਹੈ ਇਸ ਤਰ੍ਹਾਂ ਦੀ ਨੀਤੀ ਨੂੰ ਖੇਤੀ ਨੀਤੀ ਨੂੰ ਇੱਕ ਪੜਾ ਤੋਂ ਦੂਜੇ ਪੜਾਅ ਤੇ ਸਰਕਾਰ ਦੇ ਕੋਲੇ ਪਹੁੰਚਾ ਕੇ ਵਿਧਾਨ ਸਭਾ ਦੇ ਵਿੱਚ ਪਹੁੰਚਾ ਕੇ ਸਰਕਾਰ ਨੂੰ ਇਹ ਚਰਚਾ ਦੇ ਵਿੱਚ ਆਪ ਤੋਰ ਕੇ ਅਸੀਂ ਇਹਨੂੰ ਅਗਲੇ ਪੜਾਅ 'ਚ ਦਾਖਲ ਕਰਤਾ ਆਪਣੀ ਗੱਲ ਤੇ ਇਹ ਦੇ ਵਿੱਚ ਐ ਸਮਝਦੇ ਆ ਵੀ ਸਾਡੀ ਜਿਹੜੀ ਗੱਲ ਨੂੰ ਅਸੀਂ ਗਾਹ ਤੋਰ ਜਿਹੜਾ ਸਾਡਾ ਮਨੋਰਥ ਸੀ ਸਾਡਾ ਇਸ਼ੂ ਸੀ ਉਹਨੂੰ ਅਗਾਹ ਤੋਰਨ 'ਚ ਅਸੀਂ ਕੈ ਕੈ ਸਕਦਿਆਂ ਵੀ ਅਸੀਂ ਇਹ ਕੰਮਜਾਬ ਹੋਏ ਦੂਜੋ ਬੁੱਢਣ ਵਾਲੇ ਹੈ ਬੁੱਢਣ ਵਾਲੇ ਵਾਲੇ ਬੁੱਢੇ ਨਾਲੇ ਦੂਜੀ ਉਹਦੇ ਵਿੱਚ ਇੱਕ ਮਹੱਤਵਪੂਰਨ ਗੱਲ ਤੁਹਾਨੂੰ ਹੋਰ ਦੱਸਣਾ ਚਾਹੁੰਦੇ ਆਂ ਅਸੀਂ ਵੀ ਉਹਦੇ ਵਿੱਚ ਜਿਹੜੀ ਖੇਤੀ ਨੀਤੀ ਹੈ ਉਹਦੇ ਵਿੱਚ ਕਈ ਇਸ਼ੂ ਸੀਗੇ ਪਾਣੀ ਵਾਲਾ ਇਸ਼ੂ ਸੀਗਾ ਪਾਣੀ ਪ੍ਰਦੂਸ਼ਿਤ ਵਾਲਾ ਇਸ਼ੂ ਜਿਹੜਾ ਬੁੱਢੇ ਨਾਲੇ ਦੇ ਵਿੱਚ ਗੰਦਾ ਪਾਣੀ ਸਿੱਟਿਆ ਜਾ ਰਿਹਾ ਹੈ ਇੰਡਸਟਰੀਆਂ ਵੱਲੋਂ ਇੰਡਸਟਰੀਆਂ ਦੇ ਮੈਨੂਅਲ ਦੇ ਵਿੱਚ ਇਹ ਬਕਾਇਦਾ ਲਿਖਿਆ ਹੋਇਆ ਹੈ ਕਿ ਜਿਹੜੀ ਇੰਡਸਟਰੀ ਪਾਣੀ ਪ੍ਰਦੂਸ਼ਿਤ ਕਰਦੀ ਆ ਉਹ ਉਹਦੇ ਨਾਲ ਉਹ ਟ੍ਰੀਟਮੈਂਟ ਪਲਾਂਟ ਲਾਵੇ ਤੇ ਟ੍ਰੀਟਮੈਂਟ ਪਲਾਂਟ ਲਾ ਕੇ ਫਿਰ ਉਹ ਪਾਣੀ ਪ੍ਰਦੂਸ਼ਿਤ ਨਹੀਂ ਹੁੰਦਾ ਸਾਫ਼ ਪਾਣੀ ਆ ਉਹ ਵਰਤਿਆ ਵੀ ਜਾ ਸਕਦਾ ਪਾਣੀ ਪੀਤਾ ਵੀ ਜਾ ਸਕਦਾ ਪਾਣੀ ਜਿਹਦੇ ਤੇ ਵੱਡੀ ਚਰਚਾ ਸੀ ਵੀ ਮੋਰਚਾ ਲਾਇਆ ਹੁਣ ਵੀ ਲੋਕ ਬੋਲ ਰਹੇ ਨੇ ਉਹ 이슈 ਅਸੀਂ ਨੇ ਸਰਕਾਰ ਕੋਲ ਠਾਇਆ ਹੈ ਸਰਕਾਰ ਨੇ ਇਹਨਾਂ ਪੋਜ਼ਿਟਿਵ ਸੋਚ ਕੇ ਵਿਸ਼ਵਾਸ ਦਿਵਾਇਆ ਵੀ ਅਸੀਂ ਇਹਦੇ ਤੇ ਫੌਰੀ ਟ੍ਰੀਟਮੈਂਟ ਪਲਾਂਟ ਲਾਉਣ ਦੀ ਕੋਈ ਕਾਰਵਾਈ ਕਰਕੇ ਉਹਨਾਂ ਤੇ ਕਾਰਵਾਈ ਕਰਾਂਗੇ ਉਹ ਦਾ ਸਾਨੂੰ ਭਰੋਸਾ ਦਵਾਇ ਜਿਹੜੀਆਂ ਤੁਸੀਂ ਕਰਜ਼ਾ ਜਿਹੜਾ ਕਰਜ਼ਾ ਮਾਫੀ ਆ ਉਹ ਕਿਹੜਾ ਕਰਜ਼ਾ ਮਾਫੋ ਦੀ ਗੱਲ ਕੀਤੀ ਹੋਈ ਸੀ ਇਹ ਤੇ ਸਾਡੇ ਸਾਥੀ ਕਰਨਗੇ ਚੰਦਾ ਸਿੰਘ ਜੇਕਰ ਲక్ష్ਮਣ ਹਾਂ ਲక్ష్ਮਣ ਸਿੰਘ ਸੇਵ ਵਾਲਾ ਕਰਨਗੇ ਕੁਝ ਗੱਲਾਂ ਮੋਰਚਾ ਕੰਟੀਨਿਊ ਰੱਖੋਗੇ ਕਿ ਨਹੀਂ ਇਹ ਅੱਗੇ ਅੱਗੇ ਗੱਲ ਕਰ ਲਾਂਗੇ ਹਾਂਜੀ ਸਾਹਮਣੇ ਮੀਡੀਆ ਕਰਮੀ ਦੋਸਤਾਂ ਦਾ ਬਹੁਤ-ਬਹੁਤ ਧੰਨਵਾਦ ਤੁਸੀਂ ਬਹੁਤ ਲੰਮੇ ਸਮੇਂ ਤੋਂ ਵੇਟ ਕਰ ਰਹੇ ਸੀਗੇ ਔਰ ਅੱਜ ਜਿਹੜੀ ਸਾਡੀ ਮੀਟਿੰਗ ਹੋਈ ਉਹ ਮੀਟਿੰਗ ਬਹੁਤ ਯਤਨਾਂ ਤੋਂ ਬਾਅਦ ਹੋਈ ਆ ਸਾਡੇ ਵੱਲੋਂ ਜਥੇਬੰਦੀਆਂ ਦੇ ਵੱਲੋਂ ਇੱਕ ਬਹੁਤ ਜਦੋਜਹਿਦ ਕੀਤੀ ਗਈ ਸੀ ਕਿ ਸਾਡੀ ਰਾਜਧਾਨੀਆ ਪੰਜਾਬ ਦੀ ਚੰਡੀਗੜ੍ਹ ਪਰ ਸਾਨੂੰ ਪੰਜਾਬ ਦੀ ਰਾਜਧਾਨੀ ਦੇ ਵਿੱਚ ਧਰਨਾ ਲਾਉਣ ਦਾ ਮਯਾਰਾ ਕਰਨ ਦਾ ਕੋਈ ਹੱਕ ਨਹੀਂ ਦਿੱਤਾ ਜਾ ਰਿਹਾਗਾ ਅਸੀਂ ਉਹ ਹੱਕ ਲੈਣਾ ਹੈ ਔਰ ਬਾਕੀ ਸਾਡੇ ਮਸਲੇ ਆ ਜਿਹੜੇ ਉਹਨਾਂ ਨੂੰ ਹੱਲ ਕਰਵਾਉਣਾ ਇਸ ਸਾਰੀ ਗੱਲ ਨੂੰ ਅੱਗੇ ਵਧਾਉਣ ਵਾਸਤੇ ਜਾਂ ਸਰਕਾਰ ਦੇ ਨਾਲ ਮੀਡੀਏਟਰ ਦਾ ਰੋਲ ਨਿਭਾਉਣ ਵਾਸਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਜਸਕਰਨ ਜੀ ਹੁਣੀ ਨੇ ਹੋਰ ਅਧਿਕਾਰੀ ਸਾਹਿਬਾਨ ਨੇ ਇਹਨਾਂ ਨੇ ਰੋਲ ਨਭਾਇਆ ਔਰ ਅੱਜ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਉਹਦੇ ਵਿੱਚ ਕੈਬਨਿਟ ਦੇ ਮਨਿਸਟਰ ਵੀ ਸੀਗੇ ਖੇਤੀਬਾੜੀ ਮਨਿਸਟਰ ਸੀ ਫਨਾਨਸ ਮਨਿਸਟਰ ਸੀ ਬਿਜਲੀ ਬੋਰਡ ਦੇ ਮਨਿਸਟਰ ਸੀਗੇ ਔਰ ਬਾਕੀ ਸਭ ਨਾਲ ਮੈਂਕਮੈਂਟ ਦੇ ਉੱਚ ਅਧਿਕਾਰੀ ਸ਼ਾਮਲ ਨੇ ਜਿੱਥੋਂ ਤੱਕ ਇਸ ਮਸਲੇ ਦਾ ਸਬੰਧ ਆ ਕਿ ਖੇਤੀ ਨੀਤੀ ਦੇ ਬਾਰੇ ਦੇ ਵਿੱਚ ਜਿਹਨੂੰ ਅਸੀਂ ਇਹ ਸਮਝਦੇ ਆ ਵੀ 1.5 ਸਾਲ ਤੋਂ ਸਰਕਾਰ ਚੁੱਪ ਬੈਠੀ ਸੀ ਮਾਰਾ ਨੇ ਵੀ ਹੋਰ ਰਿਪੋਰਟਾਂ ਦਿੱਤੀਆਂ ਸੀਗਾ ਤੇ ਉਹ ਜਿਹੜੀ ਜਾਰੀ ਕਰਵਾਉਣ ਦੇ ਵਾਸਤੇ ਉਹਦਾ ਅਗਲਾ ਕਦਮ ਪਟਾਉਣ ਵਾਸਤੇ ਅਸੀਂ ਉਹਦੇ ਤੇ ਅੱਗੇ ਤੁਰੇ ਆ ਨਾਲ ਹੀ ਬਹੁਤ ਸਾਰੇ ਸਾਡੇ ਮਸਲੇ ਸੀ ਮਜ਼ਦੂਰਾਂ ਦੇ ਕਿਸਾਨਾਂ ਦੇ ਕਰਜ਼ੇ ਨਾਲ ਸਬੰਧਤ ਸੀਗੇ ਖੁਦਕਸ਼ੀਆਂ ਨਾਲ ਸੰਬੰਧਤ ਮਸਲੇ ਆ ਔਰ ਖੁਦਕਸ਼ੀਆਂ ਵਾਲਾ ਬਹੁਤ ਵੱਡਾ ਇਸ਼ੂ ਆ ਖੇਤੀ ਸੰਕਟ ਦਾ ਇੱਕ ਬਹੁਤ ਜਣੀ ਯਾਰਾ ਰੂਪ ਜੇ ਦੇਖਣਾ ਹੋਵੇ ਕਿਸੇ ਨੇ ਤਾਂ ਖੇਤੀ ਸੰਕਟ ਦੀ ਭੇਟ ਚੜ ਕੇ ਮਜ਼ਦੂਰ ਤੇ ਕਿਸਾਨ ਖੁਦਕਸ਼ੀਆਂ ਕਰ ਰਹੇ ਆ ਔਰ ਮੁੱਖ ਮੰਤਰੀ ਸਾਹਿਬ ਨੇ ਵੀ ਇਹ ਗੱਲ ਕਮਿਟ ਕੀਤੀ ਆ ਉੱਥੇ ਕਿ ਕੁਝ ਮਾਹਰ ਜਾਂ ਹੋਰ ਕਹਿ ਦਿੰਦੇ ਆ ਵੀ ਯਾਰ ਇਹ ਗਲਤ ਲੈ ਜਾਣਗੇ ਹੋਰ ਕਰ ਜਾਣਗੇ ਉਹ ਕਹਿੰਦਾ ਵੀ ਕੌਣ ਆ ਜਿਹੜਾ ਬੰਦਾ ਸਬਦ ਕੀ ਕਰੂਗਾ ਇਸ ਗੱਲ ਦੇ ਵਾਸਤੇ ਵੀ ਮੈਨੂੰ ਆਵਜਾ ਮਿਲ ਜੇ ਔਰ ਉਹਨਾਂ ਨੇ ਕਿਹਾ ਕਿ ਜਿਹੜੀ 2010 ਤੱਕ ਦੇ ਬਾਦੀਆਂ ਖੁਦਕਸ਼ੀਆਂ ਹੋਈਆਂ ਸਾਡੀ ਇਹ ਜ਼ੋਰਦਾਰ ਮੰਗ ਸੀ ਕਿ ਉਹਨਾਂ ਦਾ ਸਰਵੇ ਹੋ ਕੇ ਜਿਹੜੇ ਬਾਕੀ ਰਹਿੰਦੇ ਆ ਉਹਨਾਂ ਨੂੰ ਮੁਆਵਜ਼ਾ ਦੇਣ ਦੀ ਜੋ ਪ੍ਰੋਵੀਜ਼ਨ ਆ ਉਹ ਲਾਗੂ ਕੀਤੀ ਜਾਵੇ ਔਰ ਉਹਨਾਂ ਨੇ ਇਹ ਕਹਿਤਾ ਵੀ ਇਹਦੇ ਤੇ ਸਰਵੇ ਹੋਊਗਾ ਸਾਡੇ ਇਸੇ ਤਰੀਕੇ ਦੇ ਨਾਲ ਸਾਡੇ ਜਿਹੜੇ ਇਸ਼ੂ ਆ ਖੇਤੀ ਨਾਲ ਸੰਬੰਧਿਤ ਉਹਦੇ ਵਿੱਚ ਕਰਜ਼ਿਆਂ ਦਾ ਮਸਲਾ ਉਹਦੇ ਬਾਰੇ ਢੰਡਾ ਸਿੰਘ ਹੋਣੀ ਗੱਲ ਕਰਨਗੇ ਔਰ ਸਾਡੇ ਜਿਹੜੇ ਮਜ਼ਦੂਰਾਂ ਦੇ ਬਹੁਤ ਅਹਿਮ ਮਸਲੇ ਆ ਜਿਹੜੇ ਖੇਤੀ ਦੇ ਨਾਲ ਜੁੜੇ ਹੋਏ ਆ ਉਹਦੇ ਚੋਂ ਮਜ਼ਦੂਰਾਂ ਦੇ ਕੋਲੇ ਤਾਂ ਇੱਕ ਗੱਠ ਵੀ ਜ਼ਮੀਨ ਨਹੀਂ ਹੈ। ਔਰ ਅਸੀਂ ਬਹੁਤ ਜ਼ੋਰ ਦਿੱਤਾ ਕਿ ਜਿਹੜਾ ਜ਼ਮੀਨੀ ਹੱਦਬੰਦੀ ਸੁਧਾਰ ਕਾਨੂੰਨ ਆ ਉਹਨੂੰ ਲਾਗੂ ਕੀਤਾ ਜਾਵੇ ਔਰ ਉਹਦੇ ਵਾਸਤੇ ਜਿਹੜਾ ਘਟੋ ਘਟ ਡਾਟਾ ਤਾਂ ਸਾਹਮਣੇ ਲਿਆਂਦਾ ਜਾਵੇ। ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਵੀ ਮਸਲਾ ਤਾਂ ਬਹੁਤ ਵੱਡਾ ਪਰ ਅਸੀਂ ਇਸ ਨੂੰ ਕਦਮ ਵਧਾਵਾਂਗੇ ਔਰ ਤੁਰਾਂਗੇ ਇਸ ਪਾਸੇ ਨੂੰ। ਤੁਰਦੇ ਕਦੋਂ ਆ ਉਹ ਉਦੋਂ ਦਾ ਮਸਲਾ ਕਿਉਂਕਿ ਅਸੀਂ ਤਾਂ ਇਸ ਗੱਲ ਤੇ ਜ਼ੋਰ ਦਿੱਤਾ ਹੋਇਆ ਹੈ ਵੀ ਘਟੋ ਘਟ ਇਹ ਪਤਾ ਤਾਂ ਲੱਗੇ ਵੀ ਕੌਣ ਕਾਨੂੰਨ ਤੋਂ ਬਾਹਰ ਦੀ ਜ਼ਮੀਨ ਰੱਖੀ ਬੈਠਾ ਹੈ। ਕਿਹੜਾ ਮਜ਼ਦੂਰਾਂ ਨਾਲ ਸੰਬੰਧਤ ਮਸਲੇ ਨੇ ਕਿ ਮਜ਼ਦੂਰਾਂ ਦੇ ਕੋਲੇ ਮਕਾਨ ਹੈਗੇ ਪਰ ਉਹਨਾਂ ਕੋਲੇ ਮਾਲਕੀ ਦੇ ਹੱਕ ਹੈ ਉਹ ਉਹਨਾਂ ਨੇ ਕਿਹਾ ਕਿ ਅਸੀਂ ਉਹਦਾ 7000 ਪਿੰਡਾਂ ਦਾ ਸਰਵੇ ਹੋ ਰਿਹਾ ਔਰ ਉਹਨਾਂ ਵਿੱਚੋਂ 56000 ਪਰਿਵਾਰਾਂ ਨੂੰ ਮਾਲਕੀ ਦੇ ਹੱਕ ਦੇਣ ਦੇ ਵਾਸਤੇ ਜਿਹੜਾ ਹੈਗਾ ਉਹ ਕਾਰਡ ਤਿਆਰ ਹੋ ਗਿਆ ਉਹਨਾਂ ਦਿਨਾਂ ਦੇ ਵਿੱਚ ਉਹਨਾਂ ਨੂੰ ਉਹ ਜਿਹੜੀਆਂ ਰਜਿਸਟਰੀਆਂ ਦੇ ਕਾਗਜ਼ਾ ਉਹਦੇ ਦਿੱਤੇ ਜਾਣਗੇ ਔਰ ਇਸੇ ਤਰੀਕੇ ਦੇ ਨਾਲ ਉਹ ਜੋ ਸਾਡੀਆਂ ਮਦਰੀਗਾ ਨਾਲ ਸੰਬੰਧਿਤ ਇਸ਼ੂ ਹੈਗੇ ਆ ਮਜ਼ਦੂਰਾਂ ਦੇ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੀ ਇੱਕ ਫਾਸਟਲ ਲੋਕੇਸ਼ਨ ਵਾਲੀ ਥਾਂ ਤੋਂ ਹਾਜ਼ਰੀ ਲਾਉਣ ਦਾ ਮਸਲਾ ਜਿੱਦੇ ਇੱਕ ਮਜ਼ਦੂਰਾ ਨੂੰ ਬਹੁਤ ਖੱਜਲ-ਖਵਾਰ ਕੀਤਾ ਜਾਂਦਾ ਹੈ ਉਹ ਅਧਿਕਾਰੀ ਸਾਹਿਬਾਨ ਕੁਝ ਕਹਿੰਦੇ ਸੀਗੇ ਵੀ ਇਹ ਤਾਂ ਸੈਂਟਰ ਦੀ ਆ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਹਰ ਗੱਲ ਸੈਂਟਰ ਤੇ ਨਾ ਸਿੱਟੋ ਇਹਨੂੰ ਤੁਸੀਂ ਆਪਣੇ ਲੈਵਲ ਦੇ ਉੱਤੇ ਸੈੱਟ ਕਰੋ ਇਸ ਕਿਸਮ ਦੀਆਂ ਗੱਲਾਂ ਦੇ ਉੱਤੇ ਚਰਚਾ ਹੋਈ ਆ ਔਰ ਬਾਕੀ ਦੀਆਂ ਜੜੀਆਂ ਮਸਲੇ ਹੈਗੇ ਆ ਉਹਨਾਂ ਦੇ ਬਾਰੇ ਢੰਡਾ ਸਿੰਘ ਜੇਠੂ ਕੇ ਤੇ ਜੋਰਾ ਸਿੰਘ ਨਸਰਾੜੀ ਜਿਹੜੀ ਕੋਈ ਗੱਲ ਰਹਿ ਗਈ ਇਹ ਚਰਚਾ ਕਰਨੀ ਹਾਂਜੀ ਕਿੱਧਰ ਕਹਿ ਸਕਦੇ ਹੋ ਅੱਛਾ ਜਾ ਵੇਟ ਕਰਨੀ ਪਈ ਐ ਵੇਟੋ ਸਾਰਿਆਂ ਨੂੰ ਔਖੀ ਹੁੰਦੀ ਆ ਮਿੰਟ ਵੀ ਕਰਨੀ ਔਖੀ ਹੋ ਜਾਂਦੀ ਆ ਵੇਟ ਤਾਂ ਇਹਦੇ ਚ ਬਹੁਤ ਸਾਰੀਆਂ ਗੱਲਾਂ ਦੋਨਾਂ ਸਾਡੇ ਅੱਗ ਦੀਆਂ ਕੁਝ ਗੱਲਾਂ ਜਿਹੜੀਆਂ ਕੋਈ ਤਏ ਹੋਈਆਂ ਉਹ ਮੈਂ ਸਾਡੇ ਨਾਲ ਕਰਨੀ ਸਾਡੇ ਕਿਸਾਨਾਂ ਵੀ ਦੁਰਸਰ ਬਹੁਤ ਸਾਰਾ ਕਰਜ਼ਾ ਹੈਗਾ ਨਹੀਂ ਸਰ ਮਾਫ ਜਿਹੜਾ ਘਟੋ ਘਟ ਸਰਕਾਰੀ ਭੁੱਖ ਲੱਗ ਰਹੀ ਆ ਸਵੇਰ ਕੰਨ ਸੈਂਟਰਲ ਮੈਂਟਰਲ ਕਹਿੰਦੇ ਆ ਮਤਲਬ ਲੈ ਕਿ ਇੰਨਾ ਕਿ ਨਾ ਕਿਹਾ ਉਹਦੀ ਖਤਮ ਹੋਦੀ ਹੈ ਵਿਆਜ ਖਤਮ ਹੋ ਸਕਦਾ ਹੈ ਕਈ ਥਾਵਾਂ ਤੇ ਵੀ ਉਸ ਬਣ ਜਾਂਦਾ ਵੀ ਇੰਨਾ ਕਿ ਨਹੀਂ ਹ ਕਿਉਂਕਿ ਜਿਹੜੇ ਉਹ ਬੈਂਕਾਂ ਨੂੰ ਲੱਗਦੇ ਵੀ ਸਾਡੇ ਪੈਸੇ ਡੁੱਬ ਗਏ ਤੇ ਇਹ ਕਿੰਨਾ ਹਿੱਸਾ ਹਰਾ ਹੋ ਸਕਦਾ ਹੈ ਉਸ ਸਕੀਮ ਦਾ ਉਹਨਾਂ ਨੇ ਵਾਦਾ ਕੀਤਾ ਵੀ ਅਸੀਂ ਸਕੀਮ ਲੈਣ ਮਾਰਗੇ ਤੇ ਜਿਹੜੇ ਸਰਕਾਰੀ ਹੋਰ ਬੈਂਕਾਂ ਹੈਗੀਆਂ ਉਹਨਾਂ 'ਚ ਲਾਗੂ ਹੋਊਗਾ ਇਹਦੇ ਨਾਲ ਹੀ ਕਰਜ਼ੇ ਵਾਲੀ ਵੱਲੋਂ ਕਰਗੇ ਆ ਇਹਦੇ ਨਾਲ ਜਿਹੜੇ ਮਤਲਬ ਪਿਛਲੇ ਕੋਈ ਮੁੱਦੇ ਰਹਿੰਦੇ ਸੀ ਉਹਨਾਂ ਦਾ ਵੀ ਉਹਨਾਂ ਨੇ ਵਾਅਦਾ ਕੀਤਾ ਹੈ ਜਨਾਂ ਦੀ ਕਣਕ ਸੜ ਗਈ ਹੈ ਕੋਈ 50 ਏਕੜ ਦੇ ਨੇੜੇ ਤੇੜਾ ਉਹ ਜੋ 50000 ਦਾ ਮਾਜਵੇ ਦੀ ਗੱਲ ਸੀ ਵੀ ਤੈ ਹੋਈ ਵੀ ਸੀ ਪਹਿਲਾਂ ਉਹਨੂੰ ਵੀ ਅਸੀਂ ਕਿਹਾ ਹੈ ਵੀ ਆ ਅਗਲੇ ਮਹੀਨੇ ਦੇ ਇਸ ਜਿਹੜਾ ਚੱਲ ਰਿਹਾ ਮਹੀਨਾ ਇਹਦੇ ਵਿੱਚ ਅਸੀਂ ਪੇਮੈਂਟ ਕਰ ਦੇਵਾਂਗੇ ਆਈ ਉਹ ਭਰਤਮਾਲਾ ਜਾਂ ਹੋਰ ਹੈ ਉਹਦੇ ਵੀ ਕਿਹਾ ਕਿਉਂਕਿ ਸਾਡੇ ਨਾਲ ਬਾਦਾਂ ਸੀ ਦੀ ਲੰਗਣਾ ਹੋਈ ਰੇਲ ਕੋਟਲੇ ਵੀ ਆ ਲੰਗਣਾ ਹੋਈ ਹੈ ਇਹਨੂੰ ਬੰਦ ਕਰੋ ਤੇ ਕਿਸਾਨਾਂ ਦੀ ਉਸ ਨਾਲ ਕਰੋ ਭਾਵੇਂ ਹਜੇ ਉਹਦੀ ਠੋਸ ਨਹੀਂ ਕਹੀ ਵੀ ਕਿੰਨੇ ਚਰਚ ਕਰਦੇ ਆਗੇ ਉਹਦੀ ਡੇਟ ਨਹੀਂ ਕੁਛ ਨਹੀਂ ਹੈ ਗਿਆ ਚਲੋ ਇਹ ਗਾ ਹਾਂ ਮਾਮਲਾ ਸਾਡਾ ਹੈ ਗਿਆ ਇਦੋਂ ਇਲਾਵਾ ਜਿਹੜੀਆਂ ਕੋਈ ਗੱਲਾਂ ਰਹਿ ਗਈਆਂ ਉਹ ਸਾਡੇ ਸਨਾਰਾ ਮਾਨ ਕਰਨਗੇ ਉਸ ਤੋਂ ਬਾਅਦ ਮੈਂ ਸਮਝਦਾ ਜੋਰਤ ਸੋਂ ਕਰ ਲੈਣ ਹਾਂਜੀ ਪੱਤਰਕਾਰ ਸਾਥੀ ਕੋ ਧੰਨਵਾਦ ਮ ਜਿਵੇਂ ਇਹਦੇ ਵਿੱਚੋਂ ਕੰਲਾ ਸਿੰਘ ਨੇ ਕਿੰਨ ਦੱਸਿਆ ਵੀ 50000 ਰੁਪਇਆ ਜਿਹੜਾ ਜਿਹੜਾ ਪਿਛਲੇ ਕੰਖ ਜਿਹੜੀ ਪਹਿਲਾਂ ਸੜੀ ਸੀ ਸ਼ੋਬੇ ਦਾ ਵੀ ਉਹ ਪ੍ਰਧਾਨਾ ਜਿਹੜੇ ਜਿਹੜੇ ਦਾ ਰਾਏ ਕਲਾ ਪਿੰਡ ਆ ਉਹਦੇ ਪਸ਼ੂਆਂ ਤੋਂ ਵੱਡੀ ਮਾਰ ਪਈ ਉਹ ਵੀ ਇਹ ਮੰਨੇ ਆ ਵੀ 30000 ਪ੍ਰਤੀ ਪਸ਼ੂ ਦੇ ਹਿਸਾਬ ਨਾਲ ਅਸੀਂ ਉਹ ਪਿੰਡ ਦਾ ਮੁਆਜਬਾ ਜਿਹੜਾ ਉਹ ਵੀ ਉਹ ਪਿੰਡ ਨੂੰ ਕਿੰਨਾ ਕਿੰਨਾ ਮੁਆਜਬਾ ਜੀ ਦੇ मागे 30000 ਪ੍ਰਤੀ ਪਸ਼ੂ ਹਾਂ ਅਸੀਂ ਰੋਸ ਵੀ ਜਤਾਇਆ ਉੱਥੇ ਵੀ ਉਹ ਬਹੁਤ ਥੋੜਾ ਮੁਆਜਬਾ ਇਹ ਬਹੁਤ ਇੱਕ ਰੁਜ਼ਗਾਰ ਦਾ ਧੰਦਾ ਸਾਡੇ ਜਿਹੜਾ ਸਰਕਾਰ ਆਪ ਵੀ ਕਹਿੰਦੀ ਆ ਵੀ ਸੈਕਟਰ ਦੀ ਗੱਲ ਐ। ਤੁਸੀਂ ਵਿੱਚ ਉਹੀ ਫੜ ਕੇ ਰੱਖੋ। ਸੋਇਸ ਤੋਂ ਲਾਵਾਜ ਨੇ ਹੋਰ ਮਵਾਜਬੇ ਦੀਆਂ ਗੱਲਾਂ ਐ। ਚਾ ਦੋ ਪਿੰਡ ਮਾਨਸਾ ਜ਼ਿਲ੍ਹੇ ਦੇ ਐ ਮੀਰਪੁਰ ਕੋਲਾ ਕਲਾਂ ਜਟਾਣਾ ਐ। ਐਸੇ ਤਰ੍ਹਾਂ ਇੱਕ ਪਿੰਡ ਸੰਗਰੂਰ ਜ਼ਿਲ੍ਹੇ ਦਾ ਐ ਜਿਹੜੇ ਕੋਈ ਗੜੇਮਾਰੀ ਹੋਈ ਆ ਜਾਂ ਹੋਰ ਕਾਰਨਾ ਕਰਕੇ ਫਸਲਾਂ ਦੇ ਨੁਕਸਾਨ ਹੋਇਆ। ਉਹ ਵੀ ਇਹਨਾਂ ਨੇ ਇਸ ਤਰ੍ਹਾਂ ਦੇ ਮੰਨੇ ਆ। ਇਸੇ ਤਰ੍ਹਾਂ ਨਹਿਰੀ ਪਾਣੀ ਦੇ ਮਾਮਲੇ ਦੇ ਵਿੱਚ ਵੀ ਪੰਜਾਬ ਸਰਕਾਰ ਦਮਗਜੇ ਵੱਡੇ ਮਾਰ ਰਹੀ ਹੈ ਵੀ ਅਸੀਂ ਸ਼ੁਰੂ ਕੀਤੀ ਹੋਈ ਹੈ ਵੀ ਪਾਈਪਾਂ ਹਰ ਖੇਤ ਤੱਕ ਪਾ ਕੇ ਕਿਉਂਕਿ ਖਾਲੇ ਵੀ ਉਹਨੇ ਕੰਮ ਨਹੀਂ ਦਿੰਦੇ ਪਾਈਪਾਂ ਪਾਉਣ ਦਾ ਨਾਲ ਹੀ ਸਰਕਾਰ ਨੇ ਇਸ ਕੰਮ ਦਾ ਵਾਅਦਾ ਕੀਤਾ ਸੀ ਉਹਦੇ ਚ ਪਹਿਲਾਂ ਸਰਕਾਰ 10% ਕਿਸਾਨਾਂ ਤੋਂ ਲੈਂਦੀ ਸੀ ਉਹ ਪੰਜਾਬ ਸਰਕਾਰ ਨੇ ਸਾਡੀ ਪਹਿਲੀ ਮੀਟਿੰਗ ਚ ਵੀ ਹੋਇਆ ਸੀ ਐਸ ਮੀਟਿੰਗ ਚ ਵੀ ਮੁੱਖ ਮੰਤਰੀ ਕਹਿੰਦੇ ਵੀ ਉਹ ਕਿਸਾਨਾਂ ਤੋਂ ਕੁਝ ਨਹੀਂ ਲਿਆ ਜਾਊ ਉਪਰੋਂ ਪਿੰਡਾਂ ਤੋਂ ਵਸੂਲਿਆ ਜਾ ਰਿਹਾ ਹੈ ਉਹਦੇ ਤੇ ਵੀ ਸਰਕਾਰ ਨੇ ਇਸ ਗੱਲ ਦਾ ਵਾਅਦਾ ਕੀਤਾ ਵੀ ਅਸੀਂ ਇਹ ਕਿਸਾਨਾਂ ਤੋਂ ਪੈਪਾਂ ਦਾ ਪੈਸਾ ਵੀ ਕੋਈ ਨਹੀਂ ਲੈ ਜਾਵਾਂਗੇ ਉਹਦੀ ਪੜਤਾਲ ਕਰਾਂਗੇ ਉਹਦੀ ਪੜਤਾਲ ਕਰਾਂਗੇ ਜੇ ਕਿਸੇ ਨੇ ਲੈ ਲਿਆ ਕੋਈ ਤੇ ਜੇ ਕੋਈ ਮੰਗਦਾ ਉਹਦੇ ਤੇ ਵੀ ਅਸੀਂ ਸਾਡੇ ਕੋਲੇ ਧਿਆਨ ਚ ਲਿਆਓ ਉਹ ਅਸੀਂ ਲਗਾਤਾਰ ਇਹਦੇ ਵਿੱਚ ਲੈ ਕੇ ਆਵਾਂਗੇ ਇਨੀਆਂ ਗੱਲਾਂ ਚ ਹੋਰ ਵਾਅਦਾ ਕਰਨੀ ਉਸ ਤੋਂ ਬਾਅਦ ਜੋਰਾ ਸਿੰਘ ਮੇਰੇ ਕੋਲ ਹਾਂ ਪੱਤਰਕਾਰ ਦੋਸਤੋ ਇਹਦੇ ਚ ਮਜ਼ਦੂਰਾਂ ਦਾ ਇੱਕ ਬਹੁਤ ਵੱਡਾ ਪਲਾਟਾਂ ਦਾ ਇਸ਼ੂ ਸੀ ਉਹਦੇ ਸੰਬੰਧ ਦੇ ਵਿੱਚ ਸਰਕਾਰ ਸਾਡੇ ਕੋਲ ਪਹਿਲੀਆਂ ਮੀਟਿੰਗਾਂ ਚ ਮੰਨੀ ਹੋਈ ਹੈ ਕਿ 20000 ਪਲਾਟ ਆ ਜਿਹੜਾ ਮਤਲਬ ਮਜ਼ਦੂਰਾਂ ਦੇ ਨਾਂ ਬੋਲ ਰਿਹਾ ਹੈਗਾ ਚੜ ਚੁੱਕਿਆ ਹੈਗਾ ਉਹਦੇ ਕਰਕੇ ਉਹਨਾਂ ਨੇ ਕਿਹਾ ਵੀ 3 ਤੋਂ 4 ਮਹੀਨਿਆਂ ਦੇ ਬਿਟਵੀਨ ਅਸੀਂ ਇਹ ਜਿਹੜੇ ਪਲਾਟ ਨੇ ਕੱਟੇ ਹੋਏ ਨੇ ਜਿਹੜੇ ਨਾਂ ਚੜ ਚੁੱਕੇ ਆ ਉਹਨਾਂ ਦੇ ਕਬਜ਼ੇ ਅਸੀਂ ਮਜ਼ਦੂਰਾਂ ਨੂੰ ਦਵਾਂਗੇ ਇਹ ਸਾਡੇ ਵਾਸਤੇ ਬਹੁਤ ਵੱਡਾ ਇਸ਼ੂ ਸੀ ਜਿਹੜਾ ਅਸੀਂ ਦੇਖਦੇ ਆ ਵੀ ਸੋਲਵ ਹੋਲ ਬਣ ਨੂੰ ਵੱਧ ਰਿਹਾ ਦੂਜਾ ਇਹ ਹੈਗਾ ਵੀ ਜਿਹੜਾ ਆਪਣੇ ਮਨਰੇਗਾ ਦਾ ਉਹਦੇ ਵਿੱਚ ਸਾਡੀਆਂ ਔਰਤਾਂ ਨੇ ਜਿਹੜੀਆਂ ਮਾਈਆਂ ਨੇ ਉਹ ਬਹੁਤ ਖੱਜਲ ਖਵਾਰ ਹੁੰਦੀਆਂ ਨੇ ਵੀ ਜਿੱਥੇ ਪਹਿਲਾਂ ਕੰਮ ਸ਼ੁਰੂ ਹੁੰਦਾ ਉੱਥੇ ਹੀ ਆ ਕੇ 4 ਕਿਲੋਮੀਟਰ ਤੋਂ ਬਾਅਦ ਫੇਰ ਆ ਕੇ ਉੱਥੇ ਹਾਜ਼ਰੀ ਲਾਉਣੀ ਪੈਂਦੀ ਹੈ ਉਹ ਕਹਿੰਦੇ ਸੀ ਵੀ ਯਾਰ ਇਹ ਅਵਸਰਾਂ ਨੇ ਕਹਿ ਸੀ ਵੀ ਤਾਂ ਸੈਂਟਰ ਦਾ ਰੂਲ ਹੈ ਕਿ ਆਪਾਂ ਕੁਝ ਨਹੀਂ ਕਰ ਸਕਦੇ ਇਹਦੇ ਚ ਭਗਵਾਨਤਮਨ ਜੀ ਉਹਨਾਂ ਨੇ ਇਹ ਗੱਲ ਕਹੀ ਹੈਗੀ ਆ ਵੀ ਸੈਂਟਰ ਤੋਂ ਆਪਾਂ ਸਾਰੀ ਕੁਝ ਤਾਂ ਨਹੀਂ ਚੀਜ਼ਾਂ ਲੈਣੀਆਂ ਇਹ ਆਪਣਾ ਅਸੂਲ ਬਣਾਓ ਵੀ ਜਿੱਥੇ ਹਾਜ਼ਰੀ ਲੱਗਦੀ ਹੈਗੀ ਆ ਪਹਿਲਾਂ ਉਸੇ ਥਾਂ ਦੀ ਜਗ੍ਹਾ ਜਿੱਥੇ ਸ਼ਾਮ ਨੂੰ ਕੰਮ ਬੰਦ ਹੁੰਦਾ ਹੈਗਾ ਉਹ ਮਤਲਬ ਜਿਹੜਾ ਉੱਥੇ ਹੀ ਉਹਨਾਂ ਦੀ ਹਾਜ਼ਰੀ ਲੱਗੇ ਜਿਹਦੇ ਕਰਕੇ ਜਿਹੜੀ ਖੱਜਲ ਖਵਾਰੀ ਆ ਉਹਨਾਂ ਨੂੰ ਨਾ ਹੋਵੇ ਤੀਜਾ ਇਸ਼ੂ ਇਹ ਹੈਗਾ ਵੀ ਜਿੱਥੇ ਨਜੂਲ ਦੀਆਂ ਜ਼ਮੀਨਾਂ ਨੇ ਜਿਨ੍ਹਾਂ ਦੀ ਮਤਲਬ 10 ਏਕੜ ਤੱਕ ਨਜੂਲ ਕਿਸੇ ਪਿੰਡ ਦੀ ਜ਼ਮੀਨ ਆ ਉਹ ਜਿਹੜੀ ਮਜ਼ਦੂਰਾਂ ਦੇ ਨਾਂ ਤੇ ਉਹ ਚੱਲਦੀਆਂ ਨੇ ਉਹ ਉਹਨਾਂ ਦੇ ਨਾਂ ਨੇ ਜਿਹੜੀਆਂ ਉਹ ਜ਼ਮੀਨਾਂ ਕੀਤੀਆਂ ਜਾਣਗੀਆਂ ਇਸ ਕਰਕੇ ਇਹ ਜਿਹੜਾ ਮਾਮਲੇ ਅੱਜ ਤਏ ਹੋਏ ਨੇ ਇਹ ਸਾਡੇ ਵਾਸਤੇ ਇੱਕ ਚੰਗੇ ਪਾਸੇ ਵੱਲੋਂ ਕਦਮ ਆ ਜਿਹੜਾ ਸਰਕਾਰ ਦਾ ਪੁੱਟਿਆ ਜਾ ਰਿਹਾ ਵਿਸ਼ੇਸ਼ ਕਰਕੇ ਜਿਹੜੀ ਸਾਡੀ ਦੋਹਾਂ ਜਥੇਬੰਦੀਆਂ ਦੀ ਖੇਤੀ ਨੀਤੀ ਬਣਾਉਣ ਸੰਬੰਧੀ ਅਸੀਂ ਧਰਨਾ ਲਾਇਆ ਹੋਇਆ ਹੈਗਾ ਉਹਦੇ 'ਚ ਅਸੀਂ ਸਮਝਿਆ ਇੱਕ ਚੰਗੇ ਪਾਸੇ ਵੱਲੋਂ ਜਿਹੜੀਆਂ ਗੱਲਾਂ ਕਰਕੇ ਡੰਗ ਟਪਾਈ ਕੀਤੀ ਜਾ ਰਹੀ ਸਰਕਾਰ ਦੇ ਕੋਲੋਂ ਜਾਂ ਮੁੱਖ ਮੰਤਰੀ ਨੇ ਵੀ اجلاس ਦੇ ਵਿੱਚ ਇਹ ਕਿਹਾ ਵੀ ਸਾਡੀ ਨੀਤੀ ਬਣ ਗਈ ਹੁਣ ਸਾਡੇ ਕੋਲ ਠੋਸ ਰਿਪੋਰਟ ਚ ਉਹਨਾਂ ਨੇ ਕਿਹਾ ਵੀ 1600 ਸਫਿਆਂ ਦੀ ਰਿਪੋਰਟ ਬਣੀ ਹੈ ਉਹਨੂੰ ਅਸੀਂ ਮਤਲਬ ਸ਼ੰਟ ਆਊਟ ਕਰਕੇ ਅਸੀਂ ਬਹੁਤ ਜਲਦੀ ਹੈ ਜਿਹੜਾ ਉਹ ਤੁਹਾਨੂੰ ਦਵਾਂਗੇ ਉਸ ਤੋਂ ਬਾਅਦ ਤੁਸੀਂ ਵੀ ਪੜਿਓ ਅਸੀਂ ਵੀ ਸੱਜਾਂਗੇ ਫਾਈਨਲ ਆ ਜਿਹੜਾ ਹਾਂ ਇਹ ਵੀ ਉਹਦੇ ਵਿੱਚ ਅਸੀਂ ਕਹਾ ਇਹਨੂੰ ਫਾਈਨਲ ਆ ਜਿਹੜਾ ਉਹ ਕਰਾਂਗੇ ਇੱਕ ਮਜ਼ਦੂਰਾਂ ਦੀ ਇਹ ਹੈਗੀ ਕਰਜ਼ੇ ਸੰਬੰਧੀ ਬਹੁਤ ਵੱਡੀ ਸਮੱਸਿਆ ਸਾਡੇ ਕੋਲ ਜ਼ਮੀਨਾਂ ਨਾ ਹੋਣ ਕਰਕੇ ਸਾਨੂੰ ਸਰਕਾਰੀ ਬੈਂਕਾਂ ਨੇ ਜਿਹੜੀਆਂ ਉਹ ਕਰਜ਼ਾ ਨਹੀਂ ਦਿੰਦੀਆਂ ਕਿਉਂਕਿ ਜ਼ਮੀਨ ਦੀ ਗਰੰਟੀ ਮੰਗਦੀਆਂ ਨੇ ਅਸੀਂ ਪਹਿਲਾਂ ਵੀ ਇਹ ਚੀਮਾ ਸਾਹਿਬ ਨਾਲ ਮੀਟਿੰਗਾਂ ਹੋਈਆਂ ਸੀ ਉਹਦੇ ਵਿੱਚ ਵੀ ਅਸੀਂ ਇਹ ਮੰਗ ਰੱਖੀ ਸੀ ਤੇ ਉਹਨਾਂ ਨੇ ਵੀ ਕਿਹਾ ਸੀ ਕਿ ਅਸੀਂ ਜਿਹੜੇ ਮਜ਼ਦੂਰ ਆ ਕੋਆਪਰੇਟਿਵ ਸੁਸਾਇਟੀਆਂ ਦੇ ਮੈਂਬਰ ਬਣ ਗਏ ਉਹਨਾਂ ਨੂੰ ਅਸੀਂ ਕਰਜ਼ੇ ਉੱਥੋਂ ਦਵਾਵਾਂਗੇ ਜਿਹੜਾ ਮਾਈਕਰੋ ਫਰਾਂਸ ਕੰਪਨੀ ਵਾਲਾ ਵੱਡਾ ਵੱਡੀ ਪੱਦਰ ਦੇ ਉੱਤੇ ਜਿਹੜਾ ਔਰਤਾਂ ਨੂੰ ਕਰਜ਼ੇ ਜਾਲ ਚ ਫਸਾਇਆ ਹੋਇਆ ਤਾਂ ਕਿ ਉਹ ਤੋਂ ਇਹ ਮੁਕਤ ਹੋ ਸਕਣ ਉਹਨਾਂ ਦੇ ਵਿਆਜ ਆ ਜਿਹੜੇ ਉਹ ਘੱਟ ਹੋ ਸਕਣ ਇਹ ਦੇ ਕਰਕੇ ਅੱਜ ਉਹਨਾਂ ਨੇ ਇਹ ਗੱਲ ਕਹੀ ਹੈਗੀ ਆ ਵੀ ਅਸੀਂ ਉਹਨਾਂ ਨੂੰ ਕੋਆਪਰੇਟਿਵ ਸੁਸਾਇਟੀਆਂ ਤੋਂ ਉਹ ਕਰਜ਼ੇ ਆ ਦਵਾਵਾਂਗੇ ਇਹ ਗੱਲ ਆ ਜਿਹੜੀ ਸਾਡੇ ਮਜ਼ਦੂਰਾਂ ਦੇ ਕਰਜ਼ੇ ਦੇ ਵਿੱਚ ਜਿਹੜੇ ਵੱਡੀ ਪੱਦਰ ਤੇ ਰਾਸ਼ੀ ਜਾਂਦੀ ਹੈਗੀ ਆ ਉਹਨੂੰ ਰੋਕਣ ਦਾ ਸਬਬ ਬਵਨ। ਠੀਕ ਹੈ। ਉਹ ਗਹਾਂ ਜੀ। ਤੁਸੀਂ ਉਹਨਾਂ ਨੇ ਪੁੱਛਨੇ ਵੀ ਕਹਾ ਉਸਤਾਦ ਨੇ ਕਿਉਂ ਕਿ ਵਿਚਾਰਾਂ ਇੱਕ ਮਿੰਟ ਦੇਖੋ ਸਾਥੀਓ ਜਿਹੜਾ ਹੈਗਾ ਉਹ ਤੱਕ ਧਰ ਦਿੰਦਾ ਸਵਾਲ। ਅਸੀਂ ਹੁਣ ਮੀਟਿੰਗ ਵਿੱਚ ਆ ਕੇ ਆਏ ਆ। 6-7 ਬੰਦੇ ਆ ਤਿੰਨ ਮਜ਼ਦੂਰਾਂ ਦੇ ਸਾਥੀ ਨੇ ਬਾਕੀ 5-6 ਅਸੀਂ ਆ। ਅਸੀਂ ਕੋਲ ਸੁਭਾ ਕਮੇਟੀ ਦੀ ਮੀਟਿੰਗ ਹੋਣ ਦੇਖ ਰਿਹਾ ਜੇ ਹੁਣ ਸੰਭਵ ਹੋਈ ਹੁਣ ਨਹੀਂ ਸਰੇ ਅਸੀਂ ਇਹ ਸੁਭਾ ਕਮੇਟੀ ਦੇ ਸੱਦ ਕੇ ਤੇ ਅਸੀਂ ਤੁਹਾਨੂੰ ਵੀ ਬੁਲਾਵਾਂਗੇ ਅਸੀਂ ਇਹ ਉਦੋਂ ਬਾਅਦ ਫੈਸਲਾ ਲੈ ਕੇ 9 10 ਵਜੇ ਤਕਰੀਬਨ ਤੁਹਾਨੂੰ ਅਸੀਂ ਇਹ ਫੈਸਲਾ ਵੀ ਇਹ ਇਹਦਾ ਧਰਨੇ ਦਾ ਕੀ ਬਣ ਗਿਆ ਉਹ ਤੁਹਾਡੇ ਕੋਲ ਹੈ ਨਹੀਂ ਹਾਂ ਕੱਠ ਚ ਹੈ ਕੱਠ ਚ ਲਾਉਂਦੇ ਆ ਅਸੀਂ 9 ਚੱਲ 11:00 ਵੱਜਣਗੇ 11 ਕਰ ਲਓ 11 ਕਰ ਲਓ ਸਰ ਕਿੰਨੇ ਪਰਸੈਂਟ ਸਹਿਮਤੋਂ ਸਰਕਾਰ ਦੇ ਨਾਲ ਮੀਟਿੰਗ ਕਰਕੇ ਸਰ ਪਰਸੈਂਟੇਜ ਪਰਸੈਂਟੇਜ ਵੀ ਮੈਂ ਤੁਹਾਨੂੰ ਇੱਕ ਗੱਲ ਦਿੰਦਾ ਵੀ ਜਦੋਂ ਅਸੀਂ ਇਹ ਮੰਗਾ ਤੇ ਆਏ ਆ ਨਾ ਸਾਨੂੰ ਇਹ ਪਤਾ ਸੀ ਵੀ ਇਹ ਗੱਲਾਂ ਦਾ ਇਹਨੂੰ ਗੱਲਾਂ ਹਾਂ ਗਾਹ ਤੋਰਨ ਚ ਅਸੀਂ ਐ ਸਮਝਦੇ ਆ ਅਸੀਂ ਆਪਦੇ ਜਿਹੜੀ ਮੰਗਾਂ ਤੇ ਜਿਹੜੀਆਂ ਜਿਹੜੀ ਇਸ਼ੂਆ ਤੇ ਅਸੀਂ ਮੋਰਚਾ ਲਾਇਆ ਅਸੀਂ ਇਹ ਕਹਿ ਸਕਦੇ ਆ ਵੀ ਅਸੀਂ ਇੱਕ ਪੋਤੇ ਦਾ ਹਾਂ ਵੱਧ ਕੇ ਇਹਨੂੰ ਤੁਸੀਂ ਦਾ ਜੈਜਾ ਪੁੱਤ ਬਣਾਓ ਸਾਡੀ ਜਿਹੜੀ ਗੱਲ ਹੈ ਅਸੀਂ ਸਰਕਾਰ ਦੇ ਦਰਬਾਰ ਪਹੁੰਚਾ ਕੇ ਇਹਨੂੰ ਗਾਹਾਂ ਚੱਲ ਚਲਾ ਲਿਆ ਗੱਲ ਨੂੰ ਅੱਗੇ ਕਿਉਂਕਿ ਵੱਡੀਆਂ ਗੱਲਾਂ ਨੇ ਦੇ ਵਿੱਚ ਅੱਗੇ ਆਪਣੀਆਂ ਸੈਂਟੇਜ ਕੱਢਣੀ ਆ ਉਹ ਤੁਸੀਂ ਕੱਢ ਲਓ ਅਸੀਂ ਤਾਂ ਤੁਹਾਨੂੰ ਸਰਕਾਰ ਬੋਲਣ ਬੋਲਣਗੇ ਜਿਸ ਕਰਨ ਸਰਕਾਰ ਸਾਰੇ ਨੇ ਦੱਸਿਆ ਅ ਕਿਸਾਨਾਂ ਦੀ ਤੇ ਮਜ਼ਦੂਰਾਂ ਦੀ ਜਿਹੜੀ ਇਹਨਾਂ ਦੇ ਜਿਹੜੇ ਸਾਰੇ ਕਾਫੀ ਲੰਬੀ ਮੀਟਿੰਗ ਹੋਈ ਔਰ ਲਗਭਗ 65 ਤੋਂ 70 ਜਿਹੜੇ ਪੁਆਇੰਟਸ ਸੀਗੇ ਉਹ ਡਿਸਕਸ ਹੋਏ ਇੱਕ ਇੱਕ ਪੁਆਇੰਟ ਜਿਹੜਾ ਮਾਨਯੋਗ ਸੀਐਮ ਸਾਹਿਬ ਔਰ ਉਹਨਾਂ ਦੇ ਨਾਲ ਜਿਹੜੇ ਮੰਤਰੀ ਸਹਿਬਾਨ ਸੀਗੇ ਔਰ ਕਨਸਰਨਡ ਬੈਕਮੇ ਦੇ ਜਿਹੜੇ ਸੈਕਟਰੀ ਸਹਿਬਾਨ ਸੀਗੇ ਔਰ ਇਸ ਤੋਂ ਪਹਿਲਾਂ ਵੀ ਜਿਹੜਾ ਕੱਲੇ-ਕੱਲੇ ਪੁਆਇੰਟ ਨੂੰ ਪਹਿਲਾਂ ਸਾਡੀਆਂ ਇਹਨਾਂ ਨਾਲ ਮੀਟਿੰਗਾਂ ਤੋਂ ਬਾਅਦ ਉਹਨਾਂ ਨੇ ਸਾਰੇ ਪੁਆਇੰਟਸ ਨੂੰ ਡਿਸਕਸ ਪਹਿਲਾਂ ਵੀ ਕੀਤਾ ਸੀਗਾ ਫਿਰ ਅੱਜ ਕੱਲੇ-ਕੱਲੇ ਪੁਆਇੰਟ ਤੇ ਸੀਐਮ ਸਾਹਿਬ ਨੇ ਇਹਨਾਂ ਨਾਲ ਕੀਤਾ ਔਰ ਤੁਹਾਨੂੰ ਦੱਸਿਆ ਹੈ ਤਕਰੀਬਨ-ਤਕਰੀਬਨ ਹਰ ਪੁਆਇੰਟ ਦੇ ਉੱਤੇ ਉਹਨਾਂ ਨੇ ਕੀਤਾ ਔਰ ਇਹ ਸਾਰੀ ਡਿਟੇਲ ਜਿਹੜੀ ਹੈ ਇਹਨਾਂ ਨੂੰ ਅਸੀਂ ਦੇ ਰਹੇ ਹਾਂ ਡੇਟ ਵਾਈਜ਼ ਜੋ-ਜੋ ਬੇ ਕਿ ਖੇਤੀ ਨੀਤੀ ਦੀ ਗੱਲ ਹੋ ਗਈ ਹੈ ਜਾਂ ਉਈ ਜਿਹੜਾ ਵਨ ਟਾਈਮ ਸੈਟਲਮੈਂਟ ਦੀ ਹੈ ਉਹ ਸਾਰੀਆਂ ਜਿਹੜੀਆਂ ਉਹ ਡਿਟੇਲ ਦੇ ਵਿੱਚ ਦੱਸ ਦਿੱਤਾ ਔਰ ਇਹਨਾਂ ਨੂੰ ਅਸੀਂ ਪ੍ਰੋਵਾਈਡ ਕਰਦੇ ਆਂ ਔਰ ਇਹ ਤੁਸੀਂ ਆਹ ਦੇਤੀ ਇਹ ਜਿਹੜੀ ਰਿਪੋਰਟ ਹੈ ਇਹ ਆਲਮੋਸਟ ਜਿੰਨਾ ਵੀ ਇਹਨਾਂ ਦਾ ਅੱਜ ਦੀ ਮੀਟਿੰਗ ਤੁਹਾਨੂੰ ਦੱਸ ਹੀ ਦਿੱਤਾ ਬੜਾ ਪੋਜ਼ਿਟਿਵ ਮਾਹੌਲ ਦੇ ਵਿੱਚ ਹੋਇਆ ਔਰ ਮੈਨੂੰ ਆਸ ਹੈ ਕਿ ਇਹਦੇ ਨਾਲ ਜਿਹੜੀ ਖੇਤੀ ਦੇ ਨਾਲ ਜਿਹੜੇ ਕਨਸਰਨ ਨੇ ਔਰ ਉਹਨਾਂ ਦਾ ਆਪੀ ਜਿਹੜਾ ਉਹ ਜਿਹੜੀਆਂ ਪ੍ਰੋਬਲਮਸ ਸੋਲਵ ਹੋਣਗੀਆਂ ਕਿਉਂਕਿ ਸਾਰਾ ਚੀਜ਼ ਆ ਇਹ ਹੋਰ ਵੀ ਮੀਟਿੰਗ ਹੋਣਗੀਆਂ ਬਸਾਂ ਜੁਨੇ ਨੂੰ ਇਹੋ ਵਿਸ਼ਵਾਸ ਤੋਂ ਆਇਆ ਹੈ ਕਿ ਜਿਹੜਾ ਵੀ ਇਹ ਹੋ ਜਾਣਾ ਨਹੀਂ ਨਹੀਂ ਮੈਂ ਤੁਹਾਨੂੰ ਕਰਾ ਕੇ ਦੇ ਦਿੰਦਾ ਪਰ ਵਾਰਾ ਕਰ ਕੱਲੇ ਜਾਣਾ ਅਗਲੇ ਤੋਂ ਬਾਅਦ ਇਹ ਆਪਣਾ ਜਿਹੜਾ ਫੈਸਲਾ ਜਿਹੜਾ ਹੈ ਉਹ ਆਪਣਾ ਕਰੀਏ ਉਹ ਇੱਕ ਲੈ